ਲਓ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਰਮਨ, ਤੁਸੀਂ ਦੇਖਦੇ Ramansandhuvlogs. ਤੇ ਅੱਜ ਆਪਾਂ ਜਿਵੇਂ ਤੁਹਾਨੂੰ ਪਤਾ ਚੱਲੇ ਹਾਂ ਹੁਣ ਹਨਾ ਬਾਬਾ ਜੀ ਨਾਲ ਜਲ ਲੈਣ। ਡੇਢ ਵੱਜ ਗਿਆ ਵਾ ਡੇ ਹਾਂ, ਤੇ ਆਪਾਂ ਜਲ ਲੈਣ ਚੱਲੇ ਹਾਂ, ਸਾਰੇ ਜਣੇ ਤਿਆਰ ਹੋ ਗਏ ਆ ਨਹਾ ਧੋ ਕੇ। ਤੇ ਬਾਕੀ ਚਲੋ ਹੁਣ ਅਸੀਂ ਤੁਹਾਨੂੰ ਅਹ, ਮਿਲਦੇ ਹਾਂ, ਠੀਕ ਹੈ ਜੀ। ਲਓ ਵੀ ਦੇਖੋ ਮੁੰਡੇ ਹੋ ਗਏ ਤਿਆਰ, ਦੋ ਡੇਢ ਵੱਜ ਗਿਆ ਵਾ ਤੇ ਚੱਲੇ ਸੀ ਅਸੀਂ।
ਟਾਈਮ ਦਿਖਾ ਦਿਆ ਕਰਨਾ, ਜਿਵੇਂ ਬਲੌਗ ਵਾਲੇ ਦਿਖਾਉਂਦੇ ਹੁੰਦੇ ਆ।
ਹਾਂ, ਤੇ ਜਲ ਲੈਣ ਜਾਂਦੇ ਆ ਨਾ ਦੋ ਵਜੇ ਗਾਗਰ ਲੈ ਕੇ, ਤੇ ਬਾਬਾ ਜੀ ਨਾਲ ਚੱਲੇ ਸੀ ਤਿਆਰ ਹੋ ਕੇ। ਸਾਰੀ ਸੰਗਤ ਜਾਂਦੀ ਹੁੰਦੀ ਆ। ਤੇ ਬਾਕੀ ਕੀ ਕਹਿੰਦੇ ਆ, ਉੱਥੇ ਹੀ ਫਿਰ ਅਸੀਂ ਸਿੱਧੇ ਚ ਉੱਥੇ ਹੀ ਫਿਰ ਸਿੱਧੇ ਚਲੇ ਜਾਵਾਂਗੇ, ਨਾਲ ਹੀ ਉੱਧਰ ਅੱਗੇ ਲੈ ਜਾਂਦੇ ਆ ਨਾ ਜਲ ਭਰ ਕੇ ਫਿਰ ਤੇ ਦਰਬਾਰ ਸਾਹਿਬ, ਫਿਰ ਉੱਧਰ ਹੀ ਜਾਵਾਂਗੇ ਸਾਰੇ ਜਣੇ।
ਅੱਜ ਬਾਈ ਬਈ
ਉੱਥੇ ਅਰਦਾਸ ਵਗੈਰਾ ਹੁੰਦੀ ਆ ਸਾਰੀ ਹਨਾ।
ਹੌਲੀ ਚੜਾਈ।
ਦੋ ਵਜੇ ਤੋਂ ਜਾਣ ਲੱਗ ਜਾਂਦੀ ਆ ਸੰਗਤ। ਝਾੜੂ ਤਾਂ ਮੈਂ ਕਹਿੰਦਾ ਬਾਰ ਸਾਢੇ ਬਾਰਾਂ ਸਾਢੇ ਬਾਰਾਂ ਤੋਂ ਝਾੜੂ ਝੂੜੂ ਲਾ ਸਫਾਈ ਕਰਨ ਲੱਗ ਜਾਂਦੇ ਆ। ਤੇ ਬਾਕੀ ਲੋਕ ਫਿਰ ਦੋ ਵਜੇ ਤੋਂ ਹਨਾ ਜਿਵੇਂ ਆਉਣਾ ਹੁੰਦਾ ਜੁੜਨ ਲੱਗ ਜਾਂਦੇ ਆ ਸਾਰੇ ਜਣੇ। ਕਈ ਫਿਰ ਉਧਰੋਂ ਮੁੜੇ ਆਉਂਦੇ, ਉਦੋਂ ਵੀ ਨਾਲ ਜੁੜ ਜਾਂਦੇ, ਪਰ ਅਸੀਂ ਕਿਹਾ ਨਾਲ ਹੀ ਜਾਵਾਂਗੇ ਸਾਰੇ ਜਣੇ।
ਬਾਕੀ ਸਿੰਘ ਤਿਆਰ ਆ।
ਲਓ ਵੀ ਦੇਖੋ ਤਿਆਰ ਹੋ ਗਏ ਸਾਰੇ ਮੁੰਡੇ, ਉੱਠ ਗਏ ਆ, ਡੇਢ ਵਜਿਆ।
ਆ ਗਿਆ ਗੋਡ ਨਾਲ ਜੁੜਿਆ।
ਸਾਰਿਆਂ ਨੇ ਚਿੱਟੇ ਕੁੜਤੇ ਪਜਾਮੇ ਦੇਖੋ,
ਆ ਲਾਈਨਾਂ ਵਾਲਾ ਦੱਸੋ, ਮਾਰੋ ਥਾਪੀ ਮਾਰੋ ਕਿਰਾ।
ਇੰਡੀਆ 'ਚ ਤਾਂ ਮਿਲਦਾ ਹੀ ਨਹੀਂ।
ਆਹੋ, ਇੰਡੀਆ ਚ ਮਿਲਦਾ ਹੀ ਨਹੀਂ ਬੈਨ ਹੋਇਆ ਪਿਆ।
ਇੰਡੀਆ 'ਚ ਨਹੀਂ ਮਿਲਦਾ।
ਆ ਦਿਖਾਓ, ਆ ਬੈਨ ਹੋਇਆ ਇੰਡੀਆ।
ਇਹਦੇ ਸ਼ਿਪ ਰਹਿ ਗਿਆ
ਘੈਂਟ ਲੱਗਦੇ ਦੋਨੇ ਜਣੇ ਬੈਠੇ। ਅਰੇ ਗਦਾ
ਸ਼ੈਫਰਾਂ ਹੀ ਆਇਓ ਕਹਿੰਦਾ।
ਦਿਖਾ ਤਾ
ਯਾਰ। ਆ ਕੀ ਯਾਰ,
ਕੀ ਹੋ ਗਿਆ,
ਲੋਕ ਫੇਰ ਲਾਤਾ ਯਾਰ।
ਗਾਹ ਨੂੰ ਲੋਕ ਲਾਤਾ।
ਚਲੋ ਫਿਰ
ਹੁਣ ਆ ਆ ਜੇ ਬਾਥਰੂਮ ਚ ਕੌਣ
ਚੱਲੋ। ਉਹ ਚੱਪਲਾਂ ਤਾਰ ਕੇ ਜਾਣਾ ਪੈਂਦਾ ਹੁਣ।
ਹੈ?
ਚੱਪਲਾਂ
ਆ ਨੰਗੇ ਪੈਰ
ਮੈਂ ਚੱਪਲਾਂ ਇੱਥੇ ਤਾਰ ਦਿੰਦੇ ਆ।
ਚੱਪਲਾਂ ਇੱਥੇ ਲਾ ਦੋ। ਜੇ ਐਂ ਕਰਨਾ ਦੇਖੋ ਉੱਥੇ ਇੱਕ ਜਗ੍ਹਾ ਤੇ ਲਾਉਣੀਆਂ ਚੱਪਲਾਂ ਨਾਲ ਕਿਤੇ, ਜਿਵੇਂ ਲੰਗਰ ਹਾਲ ਅੱਗੇ ਲਾ ਕੇ ਜਾਂ ਕਿਤੇ ਲਾ ਕੇ, ਉੱਥੇ ਵੀ ਲਾ ਜਾਂਦੇ ਆ, ਪਰ ਕਈ ਕਮਰੇ 'ਚ ਹੀ ਲਾ ਜਾਂਦੇ ਆ। ਦੇਖ ਲਓ ਆਪਾਂ ਸਲਾਹ, ਉੱਥੇ ਲਾ ਦਾਂਗੇ ਚੱਪਲਾਂ ਫਿਰ
ਆਜੋ ਯਾਰ, ਆਜੋ ਆਜੋ ਯਾਰ, ਟਾਈਮ ਬਹੁਤ ਹੋ ਗਿਆ।
ਆ ਜਾ, ਸੇਫ ਜਗ੍ਹਾ ਦੇਖ
ਕਿੱਥੇ
ਥੱਲੇ।
ਕੇ ਲਾ ਦਾਂਗੇ,
ਦੇਖ ਲਾਂਗੇ, ਚਲੋ
ਚਲੋ ਆ ਉੱਥੇ ਲੈ ਕੇ ਜਾਣੀ, ਆ ਜਾਓ ਪਾ ਚਲੋ।
ਸੇਫ ਜਗ੍ਹਾ ਦੇਖ ਕੇ ਲਾ ਦਾਂਗੇ।
ਤੇ ਬਾਕੀ ਚੱਲੇ ਸਾਰੇ ਮੁੰਡੇ, ਬਾਕੀ ਸਾਰੇ ਆਲਮੋਸਟ ਤਿਆਰ ਹੋ ਗਏ ਆ, ਇੱਕ ਅੱਧਾ ਆਉਂਦਾ ਹੋਣਾ ਵਾ।
ਚਲੋ। ਇਹ ਗੌਰਵ ਪਿਆ ਹਜੇ ਯਾਰ, ਉਹ ਦੇਖਿਆ ਕੀ ਕਹਿੰਦੇ
ਤੇ ਅੱਜ ਨਾਲੇ ਅੱਜ ਕੱਲ੍ਹ ਟਿਕਟਾਂ ਵੀ ਪੈਸੇ ਦੇ ਤੇ ਆ, ਟਿਕਟਾਂ ਸਾਨੂੰ ਮਿਲ ਜਾਣਗੀਆਂ। ਤੇ ਅੱਜ ਹੋ ਗਈ ਚੌਦਾਂ, ਤੇ ਕੱਲ੍ਹ ਨੂੰ ਪੰਦਰਾਂ ਨੂੰ ਪਾ ਦੇਣੀ ਆ ਵਾਪਸੀ ਕਰ ਦੇਣੀ ਆ ਅਸੀਂ। ਤੇ ਵਾਹਿਗੁਰੂ ਬਾਬਾ ਜੀ ਮਿਹਰ ਕਰਿਓ, ਤੰਦਰੁਸਤੀ ਦਿਓ, ਸਭ ਦਾ ਭਲਾ ਕਰਿਓ। ਵਧੀਆ ਵਧੀਆ ਸਾਡੀ ਯਾਤਰਾ ਸਫਲ ਹੋਵੇ ਬਾਬਾ ਜੀ। ਲਓ
ਸਾਹ ਕਰਦੀ ਬਹੁਤ ਟੀ ਲੈਂਦੀ ਇੰਡੀਕਾ ਚੱਲਾ।
ਪੇਪਰ ਜਿਹਾ ਪੜਦਾ ਲੰਬਾ ਯਾਰ।
ਤੇਰੇ ਬਸ ਆਈ ਰਹਿਣਾ। ਸਵੇਰੇ ਬਾਬੇ ਚੱਲਿਆ ਜਲ ਲੈਣ।
ਮੈਂ ਵੀ ਗਾੜੀ ਚਲਾਣਾ ਹੋਇਆ।
ਇੱਕ ਤਾਂ ਆਪਣਾ ਟ੍ਰੇਨਿੰਗ ਜਿਹੜਾ ਦੇਖੋ ਜੀ, ਸਫਾਈ ਵੀ ਬਹੁਤ ਹੁੰਦੀ ਹੈ। ਨਵੀਂ ਬਣ ਰਹੀ ਹੈ ਬਿਲਡਿੰਗ ਵਾਲੀ, ਬਿਲਡਿੰਗ ਪੂਰੀ ਨਵੀਂ ਬਣ ਰਹੀ ਹੈ, ਐਨ ਆਰ ਆਈ ਬਿਲਡਿੰਗ ਵਾਲੀ, ਤੇ ਵਧੀਆ ਘੈਂਟ ਆ।
ਆ ਜਾਓ ਬਾਬਿਓ।
ਚਲੋ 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 ਚਲੋ।
ਚਲੋ ਜੀ, ਆ ਜਾਓ।
ਓਏ ਤਾਲਾ ਮਾਰ ਦਿਓ ਬਈ ਤੇ ਆ ਜਾਓ।
ਤਾਲਾ ਮਾਰ ਕੇ ਕਿਹਨੇ ਮਾਰਨਾ?
ਹੂੰ ਤਾਲਾ ਕਿਹਨੇ ਨਹੀਂ ਮਾਰਨਾ ਵੀ, ਮਾਰ ਦਿਓ ਤਾਲਾ, ਕੋਈ ਖੁੱਲਾ ਨਾ ਰਹਿ ਜੇ ਇੱਥੇ। ਤੇ ਆਜੋ, ਪਰ ਉਹ ਚੱਕ ਲਿਆ ਆਪਦਾ ਪਰਸ, ਮੇਰਾ ਪਰਸ ਰਹਿ ਗਿਆ ਜੀ।
ਉਹ ਉਧਰੋਂ ਆਉਂਦੇ ਹੋਏ ਉਹ ਲੈ ਕੇ ਆਉਣਾ ਪ੍ਰਸ਼ਾਦ,
ਨਹੀਂ,
ਕਿਵੇਂ ਤੁਹਾਨੂੰ
ਸ਼ਾਮ ਨੂੰ ਲੈਣਾ।
ਸ਼ਾਮ ਨੂੰ ਲਵਾਂਗੇ ਉਹ।
ਜਿਹੜੀ ਉਹ ਪਰਚੀ ਕਟਾਉਣੀ ਆ,
ਉਹ ਤਾਂ ਪੂਰਾ ਦਿਨ ਪਿਆ।
ਹਾਂ, ਉਹ ਤਾਂ ਸ਼ਾਮ ਨੂੰ ਕਰ।
ਉਹ ਤਾਂ ਆਪਾਂ ਐਂ ਕਰਾਂਗੇ ਨਾ ਸ਼ਾਮ ਨੂੰ ਜਾਂ ਮੁੜ ਕੇ ਆਪਾਂ ਜਦੋਂ ਗਏ ਜਾਂ ਗਿਆਰਾਂ ਬਾਰਾਂ ਦਸ ਗਿਆਰਾਂ ਵਜੇ ਦੁਬਾਰਾ ਇੱਥੋਂ ਆ ਕੇ ਉਦੋਂ ਲਿਆਵਾਂਗੇ।
ਰੋੜੇ ਟੁੱਟੇ ਪੈਸੇ ਹੈਗੇ ਆ? ਹੈਗੇ ਟੁੱਟੇ ਪੈਸੇ?
ਲਓ ਬਈ ਚਲੋ ਹੁਣ ਮਿਲਦੇ ਆਪਾਂ ਅੱਗੇ। ਵਾਹਿਗੁਰੂ ਸਤਨਾਮ ਵਾਹਿਗੁਰੂ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਇੱਕ ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ, ਨਾਮ ਵਾਹਿਗੁਰੂ, ਵਾਹਿਗੁਰੂ, ਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ, ਨਾਮ ਵਾਹਿਗੁਰੂ, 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 ਵਾਹਿ ਵਾਹਿਗੁਰੂ ਬਾਬਾ ਜੀ। ਲਓ ਬਈ, ਅਸੀਂ ਆ ਗਏ ਗੁਰਦੁਆਰਾ ਸਾਹਿਬ। ਬਲਜੀਤ ਬੈਠਾ ਇੱਥੇ। ਚਲਾ ਚੱਲੀਏ, ਚੱਲੇ ਨਾਲ ਦੇ। ਤੇ ਦੇਖੋ ਵੀ ਕਿੰਨੀ ਸ਼ਾਂਤੀ, ਵਾਹਿਗੁਰੂ ਬਾਬਾ। ਕਿੰਨ ਟਾਈਮ ਹੋ ਗਿਆ ਦੋ ਦੋ ਸਵਾ ਦੋ ਹੋ ਗਏ।
ਟਾਈਮ ਕੀ ਦੱਸ? ਹੂੰ ਬਾਰਾਂ ਵਜੇ ਉੱਠੇ ਸੀ ਅੱਜ।
ਹਾਂ, ਬਾਰਾਂ ਵਜੇ ਉੱਠੇ ਸੀ। ਹਾਂ, ਉਹ ਮੈਂ ਦੱਸਿਆ ਅੱਗੇ ਬਲੌਗ 'ਚ।
ਦੋ ਤਿੰਨ ਮੁੰਡੇ ਤਾਂ ਸੁੱਤੇ ਹੀ ਨਹੀਂ ਕਹਿੰਦੇ।
ਤੇਰੇ ਕੋਲ ਫੋਨ ਹੈਗਾ?
ਦੋ ਮੈਂ ਚਾਰ ਤੇ ਛੱਡਿਆ, ਚਾਰਜਰ ਤੇ ਛੱਡਿਆ।
ਫੋਨ ਹੈ? ਅੱਛਾ, ਐ
ਦੋ ਤਿੰਨ ਮੁੰਡੇ ਤਾਂ ਸੁੱਤੇ ਹੀ ਨਹੀਂ ਅੱਜ ਰਾਤ।
ਹਾਂ, ਓਕੇ।
ਕਹਿੰਦੇ ਸਵੇਰੇ ਉੱਠਿਆ ਨਹੀਂ ਜਾਣਾ, ਇੱਥੇ ਜਾਗਦੇ ਹੀ ਰਹੇ।
ਇੱਥੇ ਤੱਕ ਹੀ ਬਣਾ ਸਕਦੇ ਹਾਂ ਬਸ, ਇੱਥੋਂ ਅੱਗੇ ਫਿਰ ਬਲੌਗ ਬਣਾਉਣ ਨਹੀਂ ਦਿੰਦੇ। ਤੇ ਕਿੰਨਾ ਹਨਾ, ਕਿੰਨੀ ਸ਼ਾਂਤੀ ਹੈ, ਕਿਉਂ ਬਲਜੀਤ, ਕਿੰਨਾ ਵਧੀਆ ਲੱਗਦਾ ਯਾਰ।
ਹੂੰ ਯਾਰ ਇੱਡੂ ਪਰੇ ਕੀ ਆ,
ਇਹ ਤੋਂ ਪਰੇ ਕੁਛ ਨਹੀਂ ਹਨਾ।
ਇੱਥੇ ਹੀ ਸਭ ਕੁਝ ਚੱਲਦਾ ਤਾਂ ਇੱਥੇ ਹੀ ਸਭ ਕੁਝ ਖਤਮ ਹੋ ਜਾਂਦਾ।
ਹਾਂ, ਬਸ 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 ਯਾਰ, ਆਪਾਂ ਕੁਛ ਨਹੀਂ ਇਹਨਾਂ ਤੋਂ ਬਿਨਾਂ, ਆਪਦੇ ਗੁਰੂਆਂ ਤੋਂ ਬਿਨਾਂ।
ਉੱਪਰਲੀ ਦੇ ਛਾਂ ਛਾਂ ਸਾਹਿਬ ਜਿਹੜੀ ਉਹ ਜੁੜੀ ਵੀ ਆ।
ਵਾਹਿਗੁਰੂ ਮਿਹਰ ਕਰੀ ਦਾਤਿਆ, ਸਭ ਦਾ ਭਲਾ ਕਰੀਂ, ਤੰਦਰੁਸਤੀ ਦੇਈਂ ਬਾਬਾ ਜੀ। ਹੁਣ ਇਹ ਤੋਂ ਅੱਗੇ ਨਾ ਬਲੌਗ ਬਣਾਉਣ ਨਹੀਂ ਦੇਣਾ ਵਾ, ਇਹ ਤੋਂ ਅੱਗੇ ਨਹੀਂ ਜਾਂ ਬਲੌਗ ਕੈਮਰਾ ਚਲਾਉਣ ਦਿੰਦੇ। ਤੇ ਚਲੋ ਹੁਣ ਫਿਰ ਤੁਹਾਨੂੰ ਬਾਅਦ 'ਚ ਜਦੋਂ ਬਾਹਰ ਆਏ ਨਾ ਫਿਰ ਮਿਲਾਂਗੇ। ਨਾ ਫੋਨ ਇੱਧਰ ਨੂੰ ਵੀ ਨਹੀਂ ਘੁਮਾਉਣ ਦਿੰਦੇ, ਇੱਥੇ ਲਿਖਿਆ ਨਾ ਸੈਲਫੀ ਲੈਣਾ ਮਨਾ ਹੈ। ਤੇ ਫੋਨ ਜਿਵੇਂ ਹੁਣ ਮੈਂ ਆਪਦੇ ਵੱਲ ਨੂੰ ਵੀ ਨਹੀਂ ਘੁਮਾ ਸਕਦਾ, ਉਹ ਵੀ ਬਾਬਾ ਹੀ ਟੋਕਦੇ ਆ ਇੱਥੇ। ਤੇ ਚਲੋ ਫਿਰ
ਆਪ ਲੋਕ ਉਹ ਵੀ ਹੋ ਜਾ ਮੂਹਰੇ ਹੀ ਐਂ ਕਰਦੇ।
ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ
ਗਗਨ ਖਿੱਚ ਦੇ।
ਵਾਹਿਗੁਰੂ। ਓ ਬਲਜੀਤ, ਓ ਬਲਜੀਤ, ਓਏ
ਲੀੜੇ ਵੀ ਨਹੀਂ ਪਾਏ ਉਹ।
ਵਾਹਿਗੁਰੂ।
ਦੇਖੋ ਦੇਖੋ ਸੰਗਤ ਜਾ ਰਹੀ ਹੈ।
ਬਹੁਤ ਬਣ ਜਾਣਾ ਦੇਖੀ। ਵਾਹਿਗੁਰੂ।
ਥੋੜੀ ਆਪਾਂ ਮੰਦਰ ਹੀ
ਫੇਰ ਫੇਰ ਕੀ ਜਾਂਦੇ ਹੈ ਕਿਵੇਂ?
ਹੁਣ ਜਿਹੜਾ ਮੇਨ ਇਵੈਂਟ ਹੈ
ਹਾਂ
ਪਿੱਛੇ ਤੁਰਦੇ ਦੇਖ।
ਵਾਹਿਗੁਰੂ। ਬਾਬਾ ਜੀ ਜਲ ਲੈ ਕੇ ਹੁਣ ਵਾਪਸ ਜਾਂਦੇ ਆ ਬਾਬੇ ਜੀ, ਬਾਬਾ ਜੀ।
ਸੜਕ ਉੱਚੀ ਨੀਵੀਂ ਆ।
ਹਾਂ ਵਾਹਿਗੁਰੂ। ਦੇਖੋ ਸੰਗਤ ਬਈ, ਸੰਗਤ ਦੇਖੋ ਸੰਗਤ।
ਆਪਣੇ ਵਾਲੇ ਗਏ ਤਾਂ ਬੜੀ ਫੁਰਤੀ ਨਾਲ ਹੀ।
ਮੈਂ ਕਿਹਾ ਸੰਗਤ ਦੇਖੋ ਹੁਣ। ਵਾਹਿਗੁਰੂ ਬਾਬਾ ਜੀ ਮਿਹਰ ਕਰੀ ਤੰਦਰੁਸਤੀ ਦੇ। ਆਹੀ ਕੀ ਕਹਿੰਦੇ ਆ, ਤਾਂ ਹੀ ਉੱਠਣਾ ਪੈਂਦਾ ਨਾ, ਦੋ ਵਜੇ ਬੰਦਾ ਉੱਠ ਜੇ ਨਾ ਫਿਰ ਨਾਲ ਆਪਾਂ ਹੁਣ ਵਧੀਆ ਦਰਸ਼ਨ ਹੋ ਗਏ। ਉਧਰੋਂ ਵੀ ਅਸੀਂ ਨਾਲ ਆਏ ਸੀ ਸ਼ੁਰੂ 'ਚ ਤੇ ਇਧਰੋਂ ਵੀ ਹੁਣ ਤੇ ਵਧੀਆ ਦਰਸ਼ਨ ਹੋ ਗਏ ਸਾਡੇ ਸਾਰਿਆਂ ਦੇ। ਬਾਕੀ ਆ ਖੜੇ ਆ ਕੁਝ ਮੁੰਡੇ ਵਿੱਚ ਅੱਗੇ ਨਾਲ ਚਲੇ ਗਏ।
ਟਾਈਮ ਦੱਸ ਦਿਆ ਕਰ ਦੀ, ਟਾਈਮ ਦੱਸ ਦਿਆ ਕਰ।
ਹਾਂ ਹਾਂ ਟਾਈਮ ਟਾਈਮ ਦਿਖਾ ਕਿੰਨਾ ਹੋਇਆ, ਟਾਈਮ ਖੋਲੀ ਤੇ ਫੋਨ ਦੇਖੋ ਦੋ ਸੌ ਪਚਵੰਜਾ। ਸਾਰੀ ਸੰਗਤ ਆ ਗਈ ਆ ਹੁਣ, ਸਾਰੀ ਸੰਗਤ ਦਰਬਾਰ ਸਾਹਿਬ ਜਾਊਗੀ ਤੇ ਉੱਥੇ ਨਾ ਅਰਦਾਸ ਵੀ ਹੋਊਗੀ ਤੇ ਨਾਲੇ ਸਾਰੇ ਜਿਵੇਂ ਹੈ ਸੋਨੂ ਉਹਦੇ ਸੋਨੂ ਓਏ ਕਿਉਂ ਓਏ ਉਹਦੇ ਸਾਰੇ ਸ਼ਸਤਰਾਂ ਨਾਲ ਇਸ਼ਨਾਨ ਕਰਾਉਣਗੇ, ਇਸ਼ਨਾਨ ਕਰਾ ਕੇ ਫਿਰ ਉਹਨਾਂ ਦੇ ਦਰਸ਼ਨ ਕਰ ਜਿਵੇਂ ਹੁੰਦੇ ਆ ਨਾ ਕਰਦੇ ਆ ਜਿਹੜੇ ਬਈ ਉੱਥੇ ਬੈਠੇ ਸਾਰੇ ਲੋਕ ਤੇ ਅਰਦਾਸ ਹੋ ਕੇ ਬਾਕੀ ਦੀ
ਅਰਦਾਸ ਹੋਊ
ਇਹ ਰੂਏ ਦੀ ਨੈਗੇਟਿਵ ਜਗ੍ਹਾ ਉਰਦੂ ਆ।
ਸੰਗਤ ਦੇਖੋ ਅਜੇ ਵੀ ਨਹੀਂ ਆ ਹੀ ਰਹੀ ਆ ਅਜੇ।
ਉਹ ਮੈਂ ਕਹਿੰਦਾ ਸੰਗਤ ਉੱਥੇ ਜਾ ਕੇ ਉੱਥੇ ਹੀ ਬਹਿ ਜਾਂਦੀ ਹੋਣੀ ਆ ਜਾ ਕੇ।
ਆ ਮੈਨੂੰ ਐਂ ਲੱਗਦਾ ਯਾਰ ਉਧਰੋਂ ਤਾਂ ਥੋੜੇ ਹੀ ਆਏ ਸੀਗੇ, ਕਿੰਨੇ ਕੁ ਜਾਣੇ ਥੋੜੇ ਹੀ ਸੀ।
ਹਾਂ ਹੁਣ ਇਹ ਦੇਖ ਤੂੰ ਤੂੰ ਇਹ ਦੇਖ ਹੁਣ ਦਰਬਾਰ ਸਾਹਿਬ 'ਚ ਆਪਾਂ ਨੂੰ ਬਹਿਣ ਨੂੰ ਅੰਦਰ ਨਾਲ ਜਗ੍ਹਾ ਨਹੀਂ ਮਿਲਣੀ, ਪਰ ਜੱਗੂ ਵੜ ਜੂ, ਜੱਗੂ ਜਮਾ ਨਾਲ ਜਾਂਦੇ ਹੈਗੇ,
ਆਹੋ, ਜਿਹੜੇ ਰਾਹ 'ਚ ਵੀ ਥੋੜੇ ਹੀ ਬੈਠੇ ਸੀਗੇ।
ਨਾਲ ਜਾਂਦੇ ਜੱਗੂ।
ਬਸ ਥੋੜਾ ਫਰਕ ਸੀ।
ਚਲੋ ਤੁਰੇ ਚਲੋ ਹੌਲੀ ਹੌਲੀ।
ਹੁਣ ਜਾ ਹੀ ਲੈਣ ਦੇ ਵੀਰੇ।
ਚਲ ਵਿੱਚ ਹੋ ਲਈਏ, ਕੋਈ ਚੱਕਰ ਨਹੀਂ ਬਾਅਦ ਚ ਇੱਥੇ ਲੱਗ ਲਓ, ਮੈਂ ਤਾਂ ਕਹਿੰਦਾ ਫਿਰ ਬਹੁਤ
ਇਹ ਤਾਂ ਆਪਣੇ ਵਾਲੇ ਠੰਡੇ ਮੱਤੇ ਵਾਲੀ ਆ
ਵੀ ਜਿਹੜੀ ਆਪਣੀ ਸਪੀਡ ਦੇ ਵਾਲੇ ਆ ਗਏ, ਉਦੋਂ ਆਪਾਂ ਉਦੋਂ ਆਪਾਂ ਹਾਈ ਹੋ ਜਾਂਦੇ ਹਾਂ।
ਨਹੀਂ ਆਏ ਹੁੰਦਾ। ਆਪਾਂ ਹੁਣ ਕੋਈ ਨਹੀਂ, ਆਪਾਂ ਉਧਰੋਂ ਨਾਲ ਆਏ ਸੀ, ਨਾਲ ਦਰਸ਼ਨ ਕਰਨੇ ਆ ਉਹ ਹੁੰਦੇ ਆ।
ਹਾਂ,
ਇਹਦਾ ਇਹ ਨਹੀਂ ਹੁੰਦਾ ਵੀ ਆਪਾਂ ਅੱਗੇ ਰਹਿ ਗਏ ਪਿੱਛੇ ਰਹਿ ਗਏ, ਐਂ ਕੁਛ ਨਹੀਂ ਹੁੰਦਾ। ਬਾਬੇ ਨੂੰ ਪਤਾ ਆਪਾਂ ਪੂਰੇ ਸੱਚੇ ਮਨ ਨਾਲ ਦਿਲ ਨਾਲ ਆਪਦੇ ਦਰਸ਼ਨ ਕਰਨ ਆਏ ਆ, ਇਹ ਥੋੜੀ। ਹੁਣ ਇੰਨੀ ਸੰਗਤ 'ਚ ਬਈ ਕਿਸੇ ਨੇ ਅੱਗੇ ਰਹਿਣਾ, ਕਿਸੇ ਨੇ ਪਿੱਛੇ ਰਹਿਣਾ, ਇੰਨੀ ਸੰਗਤ ਸਾਰੇ ਤਾਂ ਇੱਕ ਜਗ੍ਹਾ ਰਹਿ ਨਹੀਂ ਸਕਦੇ, ਠੀਕ ਆ ਨਾ?
ਜੈਸਰ।
ਕੋਈ ਅੱਗੇ ਕਦੇ ਪਿੱਛੇ। ਆ ਜਾਓ ਆ ਜਾਓ।
ਇਹੀ ਤਾਂ ਮੇਨ ਚੀਜ਼, ਇਹੀ ਮੇਨ ਚੀਜ਼ ਆ।
ਹੈਂ ਹਾਂ
ਆ ਵੀ ਇੱਕ ਨਿਮਰਤਾ ਵੀ ਹੋਣੀ ਚਾਹੀਦੀ ਆ। ਉਹ ਵੀ ਜਿਵੇਂ ਉਹ ਦੇਣਗੇ ਜਾਂ ਉਹ ਬਰਛਾ ਜਿਹਾ ਹੱਥ 'ਚ ਉਹ ਬਸ ਕਿਸੇ ਤੇ ਲੰਘਾ ਦੇਵੇ।
ਚਲੋ ਬਈ, ਅੱਜ ਨਾਲੇ ਬਲਜੀਤ ਆਪਣਾ ਅੱਜ ਦਰਸ਼ਨ ਕਰ, ਅੱਜ ਦਾ ਸੰਗਰਾਂਦ ਵੀ ਆ ਤੇ ਨਾਲੇ ਅੱਜ ਦਰਸ਼ਨ ਕਰ ਲਓ, ਫਿਰ ਅੱਜ ਆਪਣੀ ਪੈਕਿੰਗ ਹੋ ਜਾਣੀ ਜਾਣ ਦੀ, ਵਾਪਸ ਵਾਪਸੀ ਵਾਲੇ ਦਿਨ ਵੀ ਆ ਗਏ ਬਈ।
ਆਹੋ, ਕੀ ਪਤਾ ਹੁੰਦਾ ਯਾਰ। ਹਾਂਜੀ, ਸੰਗਰਾਂਦ ਆ। ਜਾਣਦੀ ਜਾਣਦੀ। ਅੱਜ ਬਾਅਦ ਸ਼ਾਮ ਨੂੰ ਪਤਾ ਲੱਗ ਜੂ ਜੀ ਕਿੰਨੇ ਵਜੇ ਫਿਰ ਸਿੰਘ ਛੱਡਦੇ ਆ ਇੱਥੋਂ ਜਕਾਰੇ।
ਇੱਥੋਂ ਟਿਕਟਾਂ ਮਿਲਣੀਆਂ ਸਾਨੂੰ। ਆ ਗਈ ਤੇਤੀ ਨੰਬਰ ਦੁਕਾਨ ਆ ਗਈ ਆ ਦੇ।
ਹਾਂ ਅੱਗੇ ਅੱਗੇ ਮੈਂ ਦਿਖਾਈ ਹੋਈ ਆ,
ਵੀ ਸਾਨੂੰ ਸ਼ਾਮ ਨੂੰ ਪਤਾ ਲੱਗ ਜੂ ਸਿੰਘ ਕਿੰਨੇ ਵਜੇ ਜਕਾਰੇ ਛੱਡਦੇ ਆ।
ਇੱਥੋਂ ਟਿਕਟਾਂ ਸਾਡੀਆਂ ਮਿਲਣੀਆਂ। ਲਓ ਵੀ ਅਸੀਂ ਹੁਣ ਆਏ ਸੀ ਦਰਬਾਰ ਸਾਹਿਬ, ਅਸੀਂ ਆਏ ਸੀ ਇੱਥੇ ਅਰਦਾਸ ਵਾਸਤੇ ਸਾਰੇ ਜਣੇ, ਕਿਉਂਕਿ ਕੱਲ੍ਹ ਨੂੰ ਅਸੀਂ ਚਲੇ ਜਾਣਾ ਤੇ ਅੱਜ ਲਾਸਟ ਜਿਹਨੇ ਜਿਹਨੇ ਜਿਵੇਂ ਦਿੱਤੇ ਅਰਦਾਸ ਵਾਸਤੇ ਪੈਸੇ ਨਾ, ਸਾਰਿਆਂ ਦੇ ਨਾਂ ਕਟਾ ਕੇ ਅਰਦਾਸ ਕਰਾਵਾਂਗੇ ਤੇ ਪ੍ਰਸ਼ਾਦ ਮਿਲ ਗਿਆ ਸਾਨੂੰ। ਬਾਕੀ ਜਣੇ ਆ ਬੈਠੇ ਆ। ਤੁਸੀਂ ਕਰਾ ਲਈ? ਦੇਗ ਵੀ ਕਰਾ ਲਈ?
ਦੇ
ਠੀਕ ਆ ਠੀਕ ਆ। ਸੋਨੂੰ ਤੂੰ? ਹਾਂ ਵਾਰ ਤੁਹਾਡਾ ਇੱਕ ਹੀ ਆ। ਤੇ ਸਾਰੇ ਜਣੇ ਹੁਣ ਅਰਦਾਸ ਪਰਚੀਆਂ ਕਟਾ ਲਈਆਂ, ਕਿਉਂਕਿ ਇਹ ਕਿਹਾ ਹੁਣੀ ਕਰਾ ਲਈਏ, ਫਿਰ ਤੇ ਸਵੇਰੇ ਜਾ ਕੇ ਪੈ ਗਏ ਸੀਗੇ ਤੇ ਹੁਣ ਉੱਠ ਕੇ ਆਏ। ਹੁਣ ਤਾਂ ਮੈਨੂੰ ਲੱਗਦਾ ਕਿੰਨਾ ਟਾਈਮ ਹੋ ਗਿਆ? ਬਾਰਾਂ ਵੱਜ ਗਏ ਜੀ, ਬਾਰਾਂ ਸਾਢੇ ਬਾਰਾਂ ਹੋ ਗਏ ਹੋਣੇ ਆ। ਹੁਣੇ ਲੱਗਦਾ ਟਾਈਮ ਕਿੰਨਾ ਹੋਇਆ? ਕਿੰਨਾ ਟਾਈਮ ਹੋਇਆ?
ਤਾਂ ਹੀ ਤਾਂ ਮੈਂ ਸੇਵਾ ਨਹੀਂ ਕਰਦਾ ਹੁੰਦਾ।
ਸਾਢੇ ਬਾਰਾਂ ਹੋਣ ਵਾਲੇ ਹੋਣੇ।
ਨਹੀਂ
ਜਿਹੜੀ ਲਾਈਨ 'ਚ ਮੈਂ ਜਿਹੜੀ ਲਾਈਨ 'ਚ ਜਾਵਾਂ, ਉਸ ਲਾਈਨ 'ਚ ਧੱਕਾ ਮਾਰ ਮੇਰੇ ਕੋਲ ਵੀ ਜਾ ਸੀ, ਉਹਦੇ ਕੋਲ ਵੀ ਜਾ ਸੀ।
ਇੱਕ ਵੱਜ ਗਿਆ ਵਾ। ਤੇ ਅਸੀਂ ਵੀ ਸੋਚਿਆ ਵੀ ਹੁਣ ਇੱਕ ਵਾਰ ਹਨਾ ਕਰ ਲੈਂਦੇ ਆ, ਪਰਚੀ ਕਟਾ ਲੈਂਦੇ ਆ, ਵੀ ਸ਼ਾਮ ਸ਼ਾਮ ਨੂੰ ਫੇਰ ਰਹਿੰਦੇ ਕਟਾਉਣੀ ਤਾਂ ਹੈਗੀ ਆ।
ਬੁੜੇ ਨੇ ਬੁਲਾ ਲਿਆ ਉਹਨਾਂ ਬੁੜੇ ਨੂੰ ਕਰਨਾ।
ਫਿਰ ਸ਼ਾਮ ਨੂੰ ਹੋਰ ਕੋਈ ਸਮਾਨ ਚੇਤੇ ਆ ਲੈ ਗਿਆ, ਉਹਦੀ ਪੈਕਿੰਗ ਪੂਕਿੰਗ ਕਰਕੇ ਸੈੱਟ ਕਰ ਦਾਂਗੇ, ਸ਼ਾਮ ਨੂੰ ਸਾਨੂੰ ਟਿਕਟਾਂ ਮਿਲ ਜਾਣੀਆਂ ਨੇ। ਤੇ ਫਿਰ ਹੁਣ ਅਸੀਂ ਪਰਚਾ ਦੇ ਕੀ ਕਹਿੰਦੇ ਆ, ਪਰਚੀਆਂ ਕਟਾ ਲਈਆਂ ਤੇ ਹੁਣ ਅਰਦਾਸ ਦੀਆਂ, ਉਹਦੇ ਬਾਅਦ ਫਿਰ ਰੂਮ 'ਤੇ ਚੱਲਦੇ ਆ, ਫਿਰ ਦੇਖਦੇ ਆ ਨਾ। ਪੈਕਿੰਗ ਪੁਕਿੰਗ ਵੀ ਕਰਨ ਲਈ ਪਈ ਆ ਹਜੇ, ਰੂਮ 'ਚੋਂ ਵੀ ਸਮਾਨ ਖਿਲਰਿਆ ਪਿਆ। ਮੈਨੂੰ ਤਾਂ ਜ਼ੁਕਾਮ ਹੋ ਗਿਆ, ਗਲਾ ਖਰਾਬ ਹੋ ਗਿਆ, ਏਸੀ 'ਚ ਪੈਂਦੇ ਰਹੇ ਇੱਥੇ, ਠੰਡੀਆਂ ਠੁੰਡੀਆਂ ਚੀਜ਼ਾਂ ਖਾ ਕੇ ਨਾ, ਏਸੀ ਚੱਲਦਾ ਸੀਗਾ ਤੇ ਉਹ 'ਚ ਪੈਂਦੇ ਰਹੇ ਜਾ ਕੇ, ਸਾਰਿਆਂ ਦਾ ਗਲਾ ਖਰਾਬ, ਜ਼ੁਕਾਮ। ਤੇ ਚਲੋ ਚੱਲਦੇ ਆ।
ਉਹ ਟੋਕਰੀ ਜੀ ਗੇਮ ਬਣਾਈ ਮੋੜ ਕੇ ਬਣਾਈ।
ਮਾ- ਮਾਰਦਾ ਸੀ ਕਿਹੜਾ ਡਾਇਲੌਗ ਮਾਰਦਾ?
ਰਮਨ ਓਏ, ਫੋਨ ਤਾਂ ਨੀ ਦੇਖਿਆ ਮੇਰਾ?
ਸੜੀ ਦੇ
ਵਾਹ ਬਈ, ਦੇਖੋ ਬੈਠੇ ਰੂਮ
ਉਹਦਾ ਪਤਾ ਨਹੀਂ ਬਾਈ ਭੁੱਲ
ਐਵੇਂ ਬਣ ਗਈ ਸੀ ਆਪਣੇ ਆਪ ਹੀ। ਹੁਣ ਮੈਨੂੰ ਵੀ ਪਤਾ ਕਿਵੇਂ ਬਣੂਗਾ।
ਸਾਰੇ ਜਾਣੀ ਰੈਡੀ।
ਇਹ ਬਣਤਾ ਜਾਊ।
ਬੈੱਡ ਤੇ ਹੀ ਪਿਆ ਸੀ ਯਾਰ।
ਉੱਠ ਜਾ ਸਤਨਾਮ, ਚੱਲੀਏ ਥੱਲੇ।
ਇਹ ਵੀ ਬਣਾਈ ਹੋਈ ਨਹੀਂ।
ਕੀ ਨਹੀਂ ਬਣਾਇਆ ਬਲਜੀਤ? ਆਹ ਕੀ ਆ?
ਚਾਰ ਘੰਟੇ ਮੈਂ ਬਣਦੀ
ਇੱਧਰ ਦੱਸ ਬਲੌਗ 'ਚ ਦਾ ਕੀ ਆ ਇਹ?
ਆ ਆ ਸਰ, ਇਹ ਆਏ ਆ ਜੀ।
ਹਾਂ। ਕਿੰਨੀਆਂ ਚੀਜ਼ਾਂ ਬਣਦੀਆਂ ਬਣਾ ਦੇ ਦੀਆਂ?
ਮੰਤਰ ਹੈ ਇਹ।
ਹੈ, ਇਹ ਤਾਂ ਬਹੁਤ ਚੀਜ਼ਾਂ ਬਣਦੀਆਂ।
ਕਿੰਨੀਆਂ ਚੀਜ਼ਾਂ ਬਣਦੀਆਂ ਬਣਾ ਤਾ।
ਆ ਦੇਖੋ ਛਾਬਾ
ਆ ਹਾਂ,
ਨਾ,
ਭੈਣ ਝਾੜ ਗਿਆ।
ਆ ਦੇਖੋ ਫਰੂਟ,
ਫਰੂਟ।
ਤੇ ਬਰੂਦ ਟੋਕਰੀ।
ਔਰ
ਆ ਦੇਖੋ ਗਮਲਾ, ਔਕਲੀ ਹਨਾ, ਇੱਕ ਹੋਰ ਬਣੂਗੀ।
ਹਾਂ, ਹਜੇ ਇੱਕ ਹੋਰ ਬਣੂ, ਇੱਕ ਹੋਰ ਬਣੂ ਹਜੇ।
ਇਹ ਸਭ ਤੋਂ ਪਹਿਲਾਂ ਬਣਾਈ ਸੀ, ਸਭ ਤੋਂ ਪਹਿਲਾਂ ਪੂਰੀ ਬੰਦ ਕਰੀ ਲੰਬੀ ਕਰ।
ਭੈਣ ਦਾ ਤੋੜਨਾ ਤੁਸੀਂ। ਸਭ ਤੋਂ ਪਹਿਲਾਂ ਜਿਹੜਾ ਸੀ। ਰੁਕ ਜਾ, ਰੁਕ ਜਾ, ਕਰਨ ਦੇ, ਕਰਨ ਤਾਂ ਦੇ।
ये गमला,
ਹਾਂ, ਅੱਗੇ।
ਇਹ ਗਮਲਾ ਬਣਨਾ ਤੂੰ।
ਭੈਣ ਹਾਂ ਹਾਂ, ਵੈਰੀ ਗੁੱਡ, ਵੈਰੀ ਗੁੱਡ। ਬੱਲੇ, ਆ ਕੀ ਇਹ ਕੀ ਆ?
ਜੀ ਕਿਆ ਹੈ?
ये सर कुछ भी रख लो इसमें,
ਹੈਂ?
सपोर्ट पूरी तकड़ी लगी हुई है, कहीं नहीं जाएगा जी।
ਕਿੰਨੇ ਕਿੰਨੇ ਦਾ ਇਹ?
ये सर वन हंड्रेड का है, थोड़ा बहस करके कहते भाई लोग कहते नहीं काम करा, देखेंगे ट्राई करके।
ਲੈ ਕੇ ਜਾਣਾ? ਤੂੰ ਵੀ ਲੈ ਜਾ ਕਰੇ।
सर ले जाएंगे सर, ये तो बढ़िया चीज़ है सर।
ਹੂੰ
सर इसमें तुम्हारा क्या जाता है सर, ये सौ रुपये में तुम्हें सात चीज़ें मिल रही है।
ਹਾਂ,
आज के महंगाई के ज़माने में इतना कहाँ मिलता है। ਹੋਰ ਬਣਦਾ ਸੀ ਯਾਰ ਭਰਾ।
ਫੁੱਲ ਬਣਦਾ
ਇੱਕ ਹੋਰ ਬਣਦਾ ਵਾ, ਅੱਠਵਾਂ ਬਣਦਾ ਇਹਦਾ ਮਤਲਬ ਹਨਾ।
ਫੁੱਲ।
ਹੂੰ
ਬਣਾ ਤਾਂ ਕਿਵੇਂ ਬਣੂ?
ਮੈਂ ਬਲਜੀਤ ਭਾਈ ਫੁੱਲ।
ਆ ਆ ਵੀ ਅੱਠਵਾਂ ਹੀ ਬਣ ਗਿਆ ਸ਼ਾਬਾ।
ਇਹ ਤਾਂ ਸਾਬਾ ਸੱਤਵਾਂ।
ਉਹ ਸ਼ਾਬਾ ਦਾ ਮੈਂ ਨਾ ਵੀ ਆ,
ਛਾਪਾ ਨੰਬਰ ਇੱਕ।
ਅੱਛਾ ਹੋਏ ਬੜ ਕਰੀ
ਇੱਧਰ ਨੂੰ ਵੀ ਆ, ਇੱਧਰ ਨੂੰ ਵੀ ਆ।
ਜਾਨੀ ਦੋਨੇ ਪਾਸੇ ਨੂੰ ਸਾਬਾ।
ਆ ਰੇ ਆਏ, ਆ ਰੇ ਆਏ ਜੇ ਇਤਨਾ ਪਾਉਣਾ ਇਹਦੇ ਵਿੱਚ ਪਾ ਤਾਂ ਪਾਉਣਾ ਇੱਧਰ ਰੱਖ ਲਓ।
ਕਲੋਲਾ ਕਰੀ ਜਾਂਦੇ ਆ, ਕਲੋਲਾ ਮੀਠੇ। ਕੱਲ ਦੀ ਤਿਆਰੀ ਕਰਦੇ ਆ।
ਉਹ ਹੈਂਡ ਬ੍ਰੇਕ ਵੀ ਸਾਈਡ ਤੇ ਦੇਖੋ।
ਠੀਕ ਆ ਨਾ, ਵਧੀਆ ਘੈਂਟ ਚੀਜ਼ ਆ,
ਇੱਕ ਉਹ ਸਪੋਰਟ ਮੋਡ ਪਲੱਸ ਤੇ ਸਪੋਰਟ
ਹੂੰ
ਘੈਂਟ ਚੀਜ਼ ਆ।
ਉਹ ਵੀ ਕਰ ਸਕਦੇ।
ਸਪੋਰਟਸ ਹੀ ਚਲਾਉਣਾ ਮੈਂ ਮੈਂ ਸਾਡੇ ਚਲਾਉਂਦਾ ਹੀ ਨਹੀਂ ਫੇਰ ਵਾਧੂ।
ਖਿੱਚ ਕੇ ਦੇਖਦਾ ਹੋਰ ਕਿਸੇ ਪਾਸੇ ਨੂੰ।
ਓਏ ਨਹੀਂ, ਇਹ ਤੋਂ ਹੋਰ ਵੱਡਾ ਹੋਊਗਾ ਹੁਣ ਤੇ ਪਲੱਸ ਹੋ
ਦੇਖਦੇ ਆ, ਰੋਜ਼
ਬਸ ਇਹ ਤੋਂ ਜ਼ਿਆਦਾ ਨਹੀਂ।
ਗਿਆ।
ਤੂੰ ਕੀ ਚਾਹੁੰਦਾ ਹੋਰ ਕੋਈ ਬਣ ਜੇ?
ਬਣਾ ਦੇਵਾਂਗੇ।
ਹੈਗਾ ਫਰਕ ਤਾਂ।
ਹੋਰ ਨਹੀਂ ਬਣਨਾ।
ਓਹ ਹੋ ਕੀ ਹੋ ਗਿਆ?
ਬਸ
ਪਲੱਸ ਹੋ ਗਿਆ ਨੋਰਮਲ ਚ ਪਹਿਲਾਂ ਚਲਾਓ।
ਤੁਹਾਨੂੰ ਗੇਮ ਹੀ ਖੇਡੀ ਜਾਂਦਾ। ਕਿਹੜੀ ਗੇਮ ਆ ਇਹ? ਕਿਹੜੀ ਆ?
ਕਾਰ ਸਿਮੂਲੇਟਰ
ਪਤਾ ਨਹੀਂ ਕਿਹੜੀ ਯਾਰ, ਕਾਰ ਭੱਜਦੀ ਬਹੁਤ ਆ।
ਕਾਰ ਸਿਮੂਲੇਟਰ।
ਕੌਣ ਹੀ ਬਣਨਾ, ਇੱਕ ਆਹ ਬਣ ਗਿਆ ਹਨਾ, ਆਹ ਨੇ ਤੇ ਇੱਕ ਆਹ ਬਣ ਗਿਆ।
ਦੋ ਰੇਸ ਕਰਦੇ ਹੋ ਕੀ ਕਰਦੇ ਹੋ?
ਆਹੋ ਓਏ, ਆਹੋ, ਆ ਖੁੱਲਾ ਜਾ ਸਾਰੇ ਨੂੰ ਐ।
ਰੀਰਾਈਟ ਮੈਂ ਰੇਸ ਕਰ ਰਿਹਾ।
ਆਰੇ ਹਨਾ, ਆਰੇ
ਹਾਂ ਹਾਂ, ਇਹ ਰੱਖ ਸਕਦੇ ਹਾਂ। ਅੱਠ ਹੋ ਗਏ ਓਏ, ਅੱਠ ਬਣ ਗਏ।
ਹੂੰ ਇੱਕ ਆਹ ਸ਼ਾਬਾ। ਹੁਣ ਗਿਣ ਲਈ Two
two
three.
ਹੂੰ ਘੱਟ ਨਾ ਜਾਣ ਮੈਨੂੰ ਲੱਗਦਾ ਯਾਰ ਕੀ।
ਨਹੀਂ ਕੱਢਦੇ।
ਭੈਣ ਘਟ ਗਏ ਬਈ,
ਉਹ ਨਹੀਂ ਕੱਢਦੇ।
ਇਹ ਤਾਂ ਤਿੰਨ ਤੇ ਅੜ ਗਏ।
ਉਹ ਰੁਕ ਜਾ, ਜਾਮ ਹੋ ਗਿਆ।
ਫੋਰ ਹਾਂ ਕਰ ਇਕੱਠਾ ਜਾ।
ਫੋਰ ਫਾਈਵ ਠੀਕ ਹੈ, ਸੌ ਸੈਵਨ ਨਾ
ਹਾਂ ਹਾਂ ਠੀਕ ਹੋ ਸੌ
ਕਰਤੇ ਅੱਠ ਸਪੀਡ।
ਸੈਕਸ
ਸੈਵਨ
ਤਾਈ ਤਾਂ ਮੈਂ ਕਹਿੰਦਾ ਸੈਕਸ, ਉਹ ਨਹੀਂ ਸੈਕਸ।
ਸੈਵਨ। ਆ ਰਹੀ ਆ ਤੰਗ ਵਾਲੀ ਆ ਗਈ ਏਟ। ਓਏ ਕਾ ਬੋਲਤਾ ਤੂੰ?
ਆਏ ਨਹੀਂ, ਆਏ ਨਹੀਂ।
ਰੀਸਟੋਰ ਕਰਕੇ ਬੋਲ ਤੇ ਰੀਸਟਾਰਟ ਕਰਕੇ
ਤੇਰੇ ਮੈਨੇ ਇੱਕ ਪੰਚ ਮਾਰਾ ਨਾ।
ਲੈ। ਟ੍ਰੇਨ 'ਚ ਵਧੀਆ ਲੈ ਚੱਲੋ ਸਾਰੇ ਜਾਣੇ, ਕਿਤੇ ਲੜਾਈ ਲੜੂਈ ਕੁਛ ਹੋਰ ਲੈ ਗਈ ਇਹਦੇ ਲੱਗ ਪੈਂਦੀ ਇਹਨੂੰ।
ਵਧੀਆ
ਇਹਦਾ ਕੱਢ ਦੂੰ ਦੰਦ ਬੰਦੇ ਦੇ।
ਕੱਢ ਦੂ ਆਰਾਮ ਨਾਲ।
ਲੈ ਸਾਡੇ ਨਾਲ ਬੈਠਾ ਸੀ ਉਹਦੇ ਨਾਲ।
ਲਓ ਵੀ ਬੈਠੇ ਹੀ ਸਾਰੇ ਜਣੇ, ਹੁਣ ਚੱਲੇ ਆ ਥੱਲੇ ਅਸੀਂ। ਧੁੱਪ ਦੇਖੋ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਤੇ ਬਾਕੀ ਹੁਣ ਚੱਲਦੇ ਆ ਥੱਲੇ ਸਾਰੇ ਜਣੇ।
ਉਹ ਯਾਰ ਫੋਨ ਕਿੱਥੇ ਆ?
ਬਸ ਇਹਦਾ ਤਾਂ ਫੋਨ ਹੀ ਗੁੰਮ ਆ।
ਇਹਦਾ ਗਵਰਨਮੈਂਟ ਕਹਿੰਦਾ, ਗਵਰਨਮੈਂਟ ਕਹਿੰਦਾ ਮੇਰੇ ਕੋਲ
ਪਤਾ ਨਹੀਂ ਅੱਗੇ ਨੇ ਲਗਾਉਂਦਾ
ਤੇ ਹੁਣ ਬਸ ਤਿਆਰੀ ਆ,
ਪਹਿਲਾਂ ਹੈਗਾ ਹੈ।
ਢੋਲ ਲਗਾ।
ਜਾ ਕੇ ਥੱਲੇ ਜੇ ਕੋਈ ਦੇ ਦਿਆਂ।
ਉਹ ਗਵਰਨਮੈਂਟ ਕਹਿੰਦਾ ਮੇਰੇ ਕੋਲ ਪਹਿਲਾਂ ਇਹ ਹੈਗਾ।
ਉਹ ਹੈ ਨਹੀਂ ਯਾਰ, ਕੀ ਮੈਂ ਜਿੱਤਣਾ ਜਾਣਾ ਫੋਨ ਯਾਰ।
ਤੇ ਬਾਕੀ ਫਿਰ ਸ਼ਾਮ ਨੂੰ ਅੱਜ ਪੂਰੀ ਪੈਕਿੰਗ ਕਰ ਲੈਣੀ ਟਿਕਟਾਂ, ਹੁਣ ਜਾ ਕੇ ਟਿਕਟਾਂ ਹੀ ਫੜਦੇ ਆ ਥੱਲੇ।
ਜਿੱਤਣਾ ਤੇ ਲੈਣੇ ਉਹਨਾਂ ਨੂੰ
ਫਿਰ ਕੀ ਰੱਖਦਾ ਹੁੰਦਾ?
ਤੇ ਚਲੋ ਫਿਰ ਮਿਲਦੇ ਆ।
ਯਾਰ
ਇਹ ਉਹੀ ਗੱਲ ਯਾਰ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਕਿ ਮੂੰਹ ਧੋ ਕੇ ਉਧਰ ਆ ਗਿਆ, ਇੱਧਰ ਆ ਗਿਆ ਚੱਕ ਕੇ ਫੋਨ।
ਵਲੌਗ ਤੁਹਾਨੂੰ ਪਤਾ ਜਿਵੇਂ ਡੇਲੀ ਆਉਂਦਾ, ਤੇ ਕਮੈਂਟ ਕਰਿਆ ਕਰੋ ਠੋਕ ਕੇ।
ਇੱਧਰ ਇੱਧਰ ਬੈਠਾ, ਤੁਸੀਂ ਗਏ ਸੀ ਉੱਧਰ ਵਾਰ ਵਾਰ, ਉਹ ਤਾਂ ਸਭ ਇੱਧਰ ਹੀ ਗਏ।
ਮੈਂ ਤਾਂ ਬਾਹਰ ਤੌਲੀਆ ਪਾ ਕੇ ਸਿੱਧਾ ਆ ਗਿਆ।
ਬਾਕੀ ਯਾਰ ਸਬਸਕ੍ਰਾਈਬ ਕਰੋ ਚੈਨਲ ਯਾਰ,
ਮੈਂ ਕੀ ਕਿਤੇ ਉੱਥੇ ਪੈਂਦਾ ਹੁੰਦਾ, ਮੈਂ ਤਾਂ ਪੈ ਵੀ ਨਹੀਂ ਕਦੇ।
ਦੋ ਹਜ਼ਾਰ ਤੱਕ ਕਰਾਓ।
ਪੈ ਕੇ ਨਹੀਂ ਉੱਥੇ ਕੋਨੇ ਤੇ ਪਿਆ ਸੀ ਫੋਨ।
ਚਲੋ
ਮੈਨੂੰ ਨਹੀਂ ਪਤਾ ਪਤਾ।
ਓਏ
ਵਾਹਿਗੁਰੂ।
ਠੀਕ ਹੈ।
ਲੱਗ ਪਤਾ।
ਦੇਖੋ ਬਈ ਬਾਬਾ ਜੀ ਦਾ ਘੋੜਾ, ਬਹੁਤ ਆਉਂਦੇ ਲੋਕ ਦਰਸ਼ਨ ਕਰਨ।
ਕਰਾ ਲਓ ਫੋਟੋ, ਮਨਾ ਕਰਦੇ ਆ? ਨਹੀਂ, ਕਰਾਓ ਫੋਟੋ।
ਚੱਪਲਾਂ ਲਾ ਦਿਓ ਯਾਰ, ਦੂਰ ਦੂਰ ਲਾ ਦਿਓ।
ਹਾਜ਼ਰ ਕਰੋ।
ਵਾਹਿਗੁਰੂ। ਆਹ ਬਾਬਾ ਜੀ ਦਾ ਘੋੜਾ ਵਾ,
ਗੁਰੂ ਮਹਾਰਾਜ ਜੀ ਦੇ ਘੋੜੇ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਆਪਣੀ ਹਜ਼ੂਰ ਸਾਹਿਬ ਦੀ ਯਾਤਰਾ ਸਫਲੀ ਕਰਾਉਂਦੇ ਹੋਏ ਸੱਚੇ ਪਾਤਸ਼ਾਹ ਜੀ ਮਹਾਰਾਜ
ਮੱਥਾ ਟੇਕ ਦੋ। ਵਾਹਿਗੁਰੂ ਬਾਬਾ ਜੀ।
ਪਰਮ ਜੋਤ ਜੀ ਵੱਲੋਂ ਸੱਚੇ ਪਾਤਸ਼ਾਹ ਜੀ ਮਹਾਰਾਜ, ਪਰਮ ਜੋਤ ਜੀ ਵੱਲੋਂ ਕਾਕੇ ਵੱਲੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰੂ ਮਹਾਰਾਜ ਦੇ ਘੋੜੇ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਬੇਅੰਤ ਬੇਅੰਤ ਮਾਇਆ ਹਾਜ਼ਰ ਅਰਦਾਸ ਕਰਵਾ ਕਰਵਾ ਕੇ ਗਰੀਬ ਨਿਵਾਜ ਯਾਤਰਾ ਸਫਲੀ ਕਰਵਾ ਰਹੇ ਨੇ।
ਲਓ ਜੀ। ਵਾਹਿਗੁਰੂ।
ਸੁਖ ਹੋਵੇ ਨਾਮ ਚੇਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਹੋਰ ਸੰਗਤਾਂ ਵੱਲੋਂ ਕਾਕੇ ਵੱਲੋਂ ਬੇਅੰਤ ਬੇਅੰਤ ਮਾਇਆ ਗੁਰੂ ਮਹਾਰਾਜ ਜੀ ਦੇ ਘੋੜੇ ਦੇ ਦਰਸ਼ਨ ਦੀਦਾਰੇ ਕਰਦੇ ਹੋਏ।
ਦੇਖੋ ਇਹ ਕਿੰਨਾ ਸੋਹਣਾ ਲੱਗਦਾ।
ਹੋਰ ਸੱਚੇ ਪਾਤਸ਼ਾਹ ਜੀ ਮਹਾਰਾਜ ਸਿੰਘ ਸਾਹਿਬ ਜੀ ਵੱਲੋਂ, ਬੀਬੀ ਜੀ ਵੱਲੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰੂ ਮਹਾਰਾਜ ਜੀ ਦੇ ਘੋੜੇ ਦੇ ਦਰਸ਼ਨ ਦੀਦਾਰੇ ਕਰਦੇ ਹੋਏ।
ਅਸੀਂ ਆਏ ਸੀ ਇੱਥੇ ਤੇ ਸਾਨੂੰ ਚਲੋ ਬਾਬਾ ਜੀ ਦੇ ਘੋੜੇ ਦੇ ਦਰਸ਼ਨ ਹੋ ਗਏ। ਅਸੀਂ ਇੱਧਰ ਨਾਲੇ ਮ- ਕੀ ਕਹਿੰਦੇ ਆ ਵੀ ਅੱਜ ਹੁਣ ਸ਼ਾਮ ਨੂੰ ਸ਼ਾਪਿੰਗ ਕਰਦੇ ਫਿਰਦੇ ਸੀਗੇ ਦੁਕਾਨਾਂ ਤੇ ਗੁਰਦੁਆਰੇ ਦੇ ਅੱਗੇ। ਕੱਲ੍ਹ ਨੂੰ ਸਾਡੀ ਟ੍ਰੇਨ, ਅੱਜ ਸਾਡੇ ਲਾਸਟ ਦਿਨ ਆ ਇੱਥੇ ਹਜ਼ੂਰ ਸਾਹਿਬ, ਤੇ ਕੱਲ੍ਹ ਨੂੰ ਅਸੀਂ ਇੱਥੋਂ ਵਾਪਸੀ ਕਰ ਦੇਣੀ ਆ।
ਚੱਲੇ ਚੱਲੇ।
ਵਾਹਿਗੁਰੂ ਬਾਬਾ ਜੀ ਮਿਹਰ, ਸਾਰੇ ਆਏ ਸੀ ਜੀ। ਤੇ ਹੁਣ ਚਲੋ ਥੋੜ੍ਹਾ ਬਹੁਤ ਸਮਾਨ ਸਮੂਨ ਲੈਂਦੇ ਹਾਂ, ਫਿਰ ਸਾਨੂੰ ਟਿਕਟਾਂ ਸਾਡੀਆਂ ਸ਼ਾਇਦ ਹੋ ਗਈਆਂ ਵਾ, ਤੇ ਹੁਣ ਬਸ ਫੜਨੀਆਂ ਜਾ ਕੇ। ਸਾਨੂੰ ਬਾਈ ਮਿਲਿਆ, ਕਹਿੰਦਾ ਟਿਕਟਾਂ ਤੁਹਾਡੀਆਂ ਹੋ ਗਈਆਂ, ਬਸ ਫੜਨੀਆਂ ਉੱਥੋਂ। ਤੇ ਚਲੋ ਹੁਣ ਤੁਹਾਨੂੰ ਅੱਗੇ ਮਿਲ। ਬੜਾ ਬੰਦਾ ਯਾਰ ਤੇਰੇ ਸ਼ਾਇਦ
ਢਿੱਲਾ ਰੱਖਿਓ ਹੱਥ, ਠੀਕ ਆ?
ਇਹਦਾ ਬੰਦ ਹੋ ਗਈ ਬਲਜੀਤ ਦੇ ਆ ਕੇ।
ਉਹ ਚੱਲੂਗਾ, ਉਹ
ਇਹਨੂੰ ਐ ਰੱਖ ਨਾ।
ਵੀਰ ਵੀਰੇ ਐਕਸਪ੍ਰੈਸ਼ਨ ਦਿਖਾਓ ਯਾਰ।
ਤੁਸੀਂ ਤੁਸੀਂ ਟੈਸਟਿੰਗ 'ਚ ਬੈਠ
ਆਏ ਵਿੱਚ ਭੱਜਦਾ ਭੈਣ ਚੋਦਾ ਤਾਂ ਨੂੰ ਕੀ
ਢਿੱਲਾ ਛੱਡੋ, ਢਿੱਲਾ।
ਤਾਂ ਤੇ ਨਾ ਮੈਂ ਤਾਂ ਤਾਂ ਨੂੰ ਕੀ ਜਾਂਦਾ ਭੈਣ,
ਉਹ ਚਲਾ ਓਏ, ਉਂਗਲਾਂ ਤਾਂ ਹਲਵਾ, ਉਂਗਲਾਂ ਤਾਂ ਹਲਵਾ ਦੀਆਂ। ਹੁਣ ਉਹਦਾ ਤਾਂ ਕੋਈ ਹੁੰਦਾ ਹੀ ਨਹੀਂ।
ਤਾਂ ਨੂੰ ਕੀ ਜਾਂਦਾ?
ਓਏ ਇਹਦਾ ਤਾਂ ਕੋ- ਇਹਦਾ ਤਾਂ ਕੁਝ ਵੀ ਨਹੀਂ ਹੁੰਦਾ।
ਯਾਰ ਮੇਰੇ ਤਾਂ ਲੱਗਦਾ ਨਹੀਂ ਪਤਾ ਮੈਂ ਫੁੱਦੂ।
ਓਏ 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 ਉਹ ਨਾ
ਆ ਦੇ ਆ ਦੇ, ਆਪਣੇ ਆਪ ਕਰਦਾ ਨਾ, ਆਪਣੇ ਆਪ ਕਰਦਾ।
ਆਪਣੇ ਆਪ ਕਰਦਾ।
ਨਹੀਂ ਹੁੰਦੀਆਂ।
ਓਏ ਉਵੇਂ ਬਣਾ, ਇਹਦੀ ਮੁੱਠੀ ਜੀ ਨਹੀਂ ਹੁੰਦੀ।
ਯਾਰ, ਆਹ ਤਾਂ ਵਾਲੀ ਘੈਂਟ।
ਉਹਨੇ ਹੋ ਗਈ।
ਉਹ ਜਿਵੇਂ ਮੇਰੀ ਹੋ ਗਈ ਸੀ ਐ।
ਓਏ ਐਕਸਪ੍ਰੈਸ਼ਨ ਦਿਖਾਓ ਯਾਰ ਤੁਸੀਂ ਵੀ ਯਾਰ।
ਓਏ ਉਹ ਨਸ ਨਸ ਦੇ ਉੱਤੇ ਲੱਗਣ ਦਾ ਵਨ।
ਢਿੱਲਾ ਛੱਡ, ਜਮਾ ਢਿੱਲਾ ਛੱਡ ਦੇ।
ਓਏ ਜੁਗਨੂ ਜਗੂ ਤਾਂ ਓਏ ਓਏ
ਇਹ ਜਾਣੋ ਕੀ ਕਰਦੇ ਆ ਯਾਰ।
ਓਏ ਨਹੀਂ ਨਹੀਂ,
ਉਹ ਬੰਦ ਹੋ ਜਾਣਾ, ਬੰਦ ਹੋ ਜਾਣਾ।
ਫੁੱਲ ਕਰ ਦੋ ਨਾ।
ਓਏ ਜਿਵੇਂ ਅਰਥੋਂ ਦਾ ਹੁੰਦਾ, ਅਰਥਾਂ ਨਾਲ ਕਰੰਟ ਓਏ।
ਯਾਰ ਇਹ ਆ ਦੇ, ਇਹਦੀ ਪਾਵਰ ਵੱਧ ਚਾਹੀਦੀ ਇਹਨੂੰ ਤਾਂ।
ਆ ਹੁਣ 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 ਕੰਮ ਗਿਆ।
ਓਏ
ਇੱਕ ਰਹਿ ਗਈ ਹੋਰ।
ਮਸਾਜਰ ਵੀ ਚੈੱਕ ਕਰਦੇ ਲਾਗੇ। ਓਏ ਯਾਰ ਇਹਨੂੰ ਉਹ ਮੇਰੀਆਂ ਮੇਰਾ ਕਿਵੇਂ ਮੋੜ।
ਉਹ ਲਾ ਯਾਰ ਭੈਣ ਜਦੋਂ ਕੋਈ ਪੰਗਾ ਨਾ ਪਏ
ਆ ਕਰੋ ਮੇਰੇ ਲਾ ਮੜ ਜਾ।
ਓਏ ਮਾਈਨਸ ਕਰੋ, ਮਾਈਨਸ ਕਰੋ ਪਹਿਲਾਂ, ਮਾਈਨਸ ਕਰੋ।
ਓਏ ਮੇਰੇ ਕਿਵੇਂ ਆਏ ਜੇ ਹੋ ਗਿਆ ਸੀ ਆਏ ਜੇ ਦੇਖਿਆ।
ਆਈ ਕਹਿੰਦਾ ਮਾਈਨਸ ਕਰੋ ਪਹਿਲਾਂ।
ਇਹ ਮੈਨੂੰ ਲੱਗਦਾ ਅੱਜ।
ਆਹ ਉਂਗਲ ਮੇਰੀ ਮੁੜਦੀ ਸੀ ਪੂਰੀ,
ਓਏ ਮੇਰੀ ਆਹ ਵਾਲੀ ਮੁੜਦੀ ਸੀ।
ਪੈਂਦਾ ਬੰਦ ਕਰਕੇ ਲਾਈ।
ਮੇਰੀ ਆਹ ਮੁੜਦੀ ਸੀ। ਇਹ ਨਾੜ ਦਾ ਕੋਈ ਚੱਕਰ ਆ, ਜਿਹੜੀ ਨਾੜ ਤੇ ਕਰੰਟ ਜਾ ਕੇ ਵੱਜਦਾ,
ਓਏ ਉਹਨੇ ਕਿੱਥੇ ਲਾਇਆ ਸੀ ਜੱਗੂ ਵੀਰੇ?
ਮੇਰੇ ਗਲਤ
ਇੱਥੇ ਕੀ ਲਾਇਆ ਸੀ ਯਾਰ?
ਲਾਸਟ ਤੇ ਆ ਜਿਹੜੀ ਲਾਸਟ ਦੇ ਕਬਰ, ਜਿਹੜੀ ਲਾਸਟ ਦੇ ਕਬਰ ਚ ਆ ਗਈ ਬਸ ਉਹਨੇ।
ਜਿਹੜੀ ਨਾੜ ਤੇ ਕਰੰਟ ਜਾ ਕੇ ਵੱਜਦਾ। ਹਾਂ,
ਯਾਰ ਇਹ ਤਾਂ ਗਲਤ ਚੀਜ਼ ਹੈ
ਮੇਰਾ ਬਾਜ ਮੈਂ ਅਰਥ ਨਹੀਂ ਆਪਣੇ ਅਰਥ ਆਇਆ ਹੁੰਦਾ।
ਆਹੋ, ਹਰ ਜਿਵੇਂ ਅਰਥ ਲੱਗਦਾ ਹੁੰਦਾ ਆਪਾਂ ਨੂੰ।
ਆ ਦੇ ਆ ਦੇ ਆ ਦੇ ਆ ਦੇ।
ਯਾਰ, ਮੇਰੇ ਬੜਾ ਖਤਰਨਾਕ।
ਉਹ ਬਸ
ਉਹਦੇ ਟੱਚ ਟੱਚ ਕਰਦੀ ਉਂਗਲਾਂ, ਉਹਦੀਆਂ ਉਂਗਲਾਂ ਟੱਚ ਟੱਚ ਕਰਦੀਆਂ ਉਹਦੇ ਆਦੇ ਆਦੇ
ਉਹ ਜਿਹੜਾ ਕੋਮਾ ਕੋਮਾ ਪੈਰਾਲਾਈਜ਼ ਹੁੰਦੇ ਆ ਨਾ, ਉਹਨਾਂ ਦੇ ਲਾਉਂਦੇ ਹੁੰਦੇ ਆ।
ਪਤਾ
ਹਾਂ, ਤਾਂ ਹੀ ਮੈਂ ਲਈ ਆ ਬਾਪੂ ਵਾਸਤੇ।
ਆ ਦੇ ਆ ਦੇ, ਇਹ ਤੇ ਆ ਦੇ।
ਬਾਪੂ ਵਾਸਤੇ ਲਈ ਆ ਭੈਣ।
ਆਪੇ ਹੋ ਯਾਰ ਯਾਰ।
ਆਪਣੇ ਆਪ ਹੋ ਗਿਆ, ਆਪਣੇ ਆਪ ਦੇਖੋ।
ਕਿਵੇਂ ਬਾਪੂ ਵਾਸਤੇ ਲਈ ਆ ਕਹਿੰਦਾ?
ਬਾਪੂ ਨੂੰ ਨਾ ਮਾਰਦੀਆਂ ਲਾ ਕੇ ਭੈਣ ਕਰੇ।
ਓਏ ਨਹੀਂ, ਬਾਪੂ ਦੇ ਤਾਂ ਹੱਥ ਅੱਗੇ ਨਹੀਂ ਚੱਲਦਾ ਉਹ ਵਾਲਾ ਦਾਦੇ ਦੇ।
ਆ ਦੇ, ਉਹ ਉਹ ਵੱਧ ਹੋ ਗਿਆ।
ਆ ਆ ਦੇ ਅੱਜ ਮੈਂ ਮੇਰਾ ਹੁੰਦਾ ਸੀ ਆਏ ਆਏ ਹੁੰਦਾ ਸੀ ਨਾ ਮੇਰਾ ਵੀ ਤੇ ਆ ਦੇ।
ਆ ਦੇ, ਆਪਣੇ ਆਪ ਆਪਣੇ ਹੋ ਰਿਹਾ ਏ। ਆ ਛੋਟੇ ਨਹੀਂ ਕਰਦੇ ਸੀ ਵੀਰੇ, ਆ ਦੇ।
ਮੇਰਾ ਉਂਗਲ
ਇਹਨਾਂ ਦੇ ਨਹੀਂ ਕਰਦਾ ਯਾਰ।
ਉਹ ਚੰਗੀ ਤਰ੍ਹਾਂ ਨਸ਼ਾ ਓਏ
ਆ ਮੇ
ਸਹੀ ਲੱਗਿਆ ਨਹੀਂ ਹੋਣਾ।
ਉਹ ਗੁਰਮਨ ਪੰਜ ਤੇ ਪੰਜ ਤੇ ਵਧੀਆ ਕਰਦਾ ਆ ਦੇ, ਆਹ ਪੂਰਾ ਇਸ ਟਾਈਮ ਕਰੰਟ ਆ।
ਆ ਦੇ ਮੇਰੇ ਆ ਮੇਰੇ ਪੂਰਾ ਮੋੜ ਤਾਂ ਐ ਆ ਦੇ ਮੇਰਾ ਤਾਂ ਐ ਕਰਦਾ।
ਸੱਜੇ ਹੱਥ ਤੇ ਲਾ ਕੇ ਦੇ ਮੇਰੇ, ਸੱਜੇ ਹੱਥ ਤੇ ਲਾ।
ਆ ਦੇ, ਆਪਣੇ ਚੱਕਦਾ। ਹੋਰ ਲਾ, ਹੋਰ ਲਾ, ਹੋਰ ਲਾ, ਹੋਰ ਲਾ।
ਕੋਈ ਕੜੇ ਨਾਲ ਅਰਥ ਨਾ ਹੋ ਯਾਰ ਇਹਦਾ।
ਚੱਲ
ਓਏ ਨਾਸ ਹੀ ਆ ਜਿਹੜੀ ਨਾਸ ਉਹਦੇ ਕਬਰ ਚ ਆ ਜਾਂਦੇ।
ਜਿਹੜੀ ਜਿਹੜੀ ਨਸ ਤੇ ਜਾ ਕੇ ਵੱਜਦਾ ਕਰੰਟ ਉਹਦਾ, ਉਹ ਜਿਹੜੀ ਉਂਗਲ ਨੂੰ ਜਾਂਦੀ ਆ।
ਵਾ ਤੇਰਾ ਸਾਰਾ ਤੇ ਲੱਥ ਗਿਆ।
ਆ ਦੇ ਆ ਦੇ।
ਹਾਂ, ਆ ਦੇ।
ਦੇਖਿਆ ਮੇਰੇ ਬਾਹਲਾ ਹੁੰਦਾ ਸੀ, ਐ ਮੋੜ ਹੀ ਦਿੱਤੀ ਮੇਰੀ ਤਾਂ ਉਂਗਲ।
ਆ ਨਹੀਂ।
ਦੇਖ ਲਾ।
ਜਮਾ ਢਿੱਲਾ ਛੱਡ ਦੋ ਬਸ।
ਲਓ ਵੀ ਇਹ ਲੈ ਕੇ ਆਇਆ ਗੁਰਮਨ ਮਸਾਜਰ, ਉਹ ਚੈੱਕ ਕਰ ਕਰ ਦੇਖਦੇ ਆ ਸਾਰੇ। ਲੋ ਤੇ ਹੁਣ ਅਸੀਂ ਰੂਮ 'ਚ ਆ ਗਏ ਸੀ। ਅੱਜ ਸਾਰਾ ਦਿਨ ਜਿਵੇਂ ਤੁਹਾਨੂੰ ਪਤਾ ਵਾ ਹਨਾ, ਅਸੀਂ ਇੱਥੇ ਹੀ ਸੀਗੇ ਤੇ ਅੱਜ ਮੱਥਾ ਵਗੈਰਾ ਟੇ- ਟੇਕਿਆ ਤੇ ਟਿਕਟਾਂ ਵਗੈਰਾ ਕਰਾਈਆਂ। ਤੇ ਅਸੀਂ ਹੁਣ ਕੱਲ੍ਹ ਦੀਆਂ ਸਾਡੀਆਂ ਸੀਟਾਂ ਹੋ ਗਈਆਂ ਨੇ ਸਵੇਰੇ ਗਿਆਰਾਂ ਵਜੇ ਦੀਆਂ, ਤੇ ਕੱਲ੍ਹ ਨੂੰ ਚਲੇ ਜਾਣਾ ਹਨਾ। ਗਿਆਰਾਂ ਵਜੇ ਬੈਠਾਂਗੇ ਟ੍ਰੇਨ ਤੇ ਅਗਲੇ ਦਿਨ ਸਵੇਰੇ ਦਸ ਵਜੇ ਪਹੁੰਚਾਂਗੇ। ਤੇ ਬਾਕੀ ਚਲੋ ਅਸੀਂ ਹੁਣ ਅੱਜ ਦਾ ਵਲੌਗ ਸੀ ਆਪਣਾ ਇੱਥੇ ਤੱਕ ਹੀ ਹਨਾ, ਮਿਲਾਂਗੇ ਨੈਕਸਟ ਵਲੌਗ 'ਚ। ਤੇ ਪੂਰੀ ਤੁਹਾਨੂੰ ਆ ਵੀ ਦਿਖਾਵਾਂਗੇ ਜਾਂਦੇ ਵਾਪਸ ਹਨਾ ਘਰੇ, ਉਹ ਵੀ ਸਾਰਾ ਰਿਕਾਰਡ ਕਰਾਂਗੇ, ਠੀਕ ਹੈ ਨਾ। ਚਲੋ ਅੱਜ ਦਾ ਵਲੌਗ ਸੀ ਆਪਣਾ ਇੱਥੇ ਤੱਕ ਹੀ, ਮਿਲਦੇ ਹਾਂ next vlog, till then bye.